ਫਾਇਰਿੰਗ ਕਰਨ ਵਾਲਿਆਂ ਦਾ ਐਨਕਾਊਂਟਰ ਕਰ ਦਿੱਤਾ ਹੈ। ਪੰਜਾਬ ਪੁਲਿਸ ਨੇ ਐਨਕਾਊਂਟਰ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਨੇ NRI ਦੇ ਘਰ ਦੇ ਵਿੱਚ ਵੜ ਕੇ ਉਹਦੇ ਤੇ ਗੋਲੀਆਂ ਚਲਾਈਆਂ ਸੀਗੀਆਂ, ਦੋ ਗੋਲੀਆਂ, ਦੋ ਸ਼ਾਟ ਜਿਹੜੇ ਸੀਗੇ ਉਹ ਫਾਇਰ ਹੋਏ ਸੀਗੇ। ਇੱਕ ਉਹਨਾਂ ਦੇ ਫੇਸ ਤੇ ਲੱਗਿਆ ਸੀ, ਦੂਜਾ ਉਹਦੇ ਹੱਥ ਦੇ ਵਿੱਚ ਲੱਗਿਆ ਸੀਗਾ, ਤਾਂ ਉਸ ਦਾ ਪੰਜਾਬ ਪੁਲਿਸ ਨੇ ਐਨਕਾਊਂਟਰ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਜੇਠੂ ਜੇਠੂ ਵਾੜੀ ਜਿਹੜਾ ਇਲਾਕਾ ਹੈ, ਜਿੱਥੇ ਅੰਮ੍ਰਿਤਸਰ ਦਾ ਇਲਾਕਾ, ਜਿੱਥੇ ਪੁਲਿਸ ਉਹਨਾਂ ਨੂੰ ਸ਼ਿਕਨ ਸ਼ਨਾਖਤ ਲਈ ਲੈ ਕੇ ਗਈ ਸੀਗੇ, ਉਹਨਾਂ ਨੇ ਜੋ ਰਿਕਵਰੀ ਕਰਨੀ ਸੀਗੀ, ਬੰਦੂਕਾਂ ਦੀ ਜੋ ਰਿਕਵਰੀ ਕਰਨੀ ਸੀ, ਜਿਨ੍ਹਾਂ ਨਾਲ ਫਾਇਰਿੰਗ ਕੀਤੀ ਗਈ ਸੀ, ਉਹਨਾਂ ਹੀ ਬੰਦੂਕਾਂ ਨੂੰ ਲੈਣ ਵਾਸਤੇ, ਯਾਨੀ ਕਿ ਉਹਨਾਂ ਨੂੰ ਰਿਕਵਰ ਕਰਨ ਵਾਸਤੇ ਪੰਜਾਬ ਪੁਲਿਸ ਉਹਨਾਂ ਨੂੰ ਲੈ ਕੇ ਗਈ ਸੀਗੀ, ਕਿਉਂਕਿ ਉਹਨਾਂ ਨੇ ਕਿਹਾ ਸੀਗਾ ਉਸ ਏਰੀਏ ਦੇ ਜਿਹੜੇ ਨਾਲ ਲੱਗਦੇ ਬਾਰਡਰ ਦੇ ਵਿੱਚ ਅਸੀਂ ਹੈ ਉਸ ਨੂੰ ਲੁਕਾਇਆ ਹੋਇਆ, ਉਸ ਬੰਦੂਕਾਂ ਨੂੰ, ਉਸ ਹਥਿਆਰਾਂ ਨੂੰ ਅਸੀਂ ਲੁਕਾਇਆ ਹੋਇਆ। ਤੇ ਉਸ ਦੇ ਲਈ ਦੋ ਮੁਲਜ਼ਮ ਜਿਹੜੇ ਮੁੱਖ ਮੁਲਜ਼ਮ ਸੀਗੇ, ਜਿਨ੍ਹਾਂ ਨੂੰ ਅਸੀਂ ਸਾਰੀ ਸੀਸੀਟੀਵੀ ਦੇ ਵਿੱਚ ਦੇਖਿਆ ਸੀਗਾ, ਉਹੀ ਮੁਲਜ਼ਮਾਂ ਨੂੰ ਜਦੋਂ ਪੰਜਾਬ ਪੁਲਿਸ ਨਾਲ ਲੈ ਕੇ ਜਾਂਦੀ ਹੈ, ਸ਼ਨਾਖਤ ਕਰਨ ਲਈ ਲੈ ਕੇ ਜਾਂਦੀ ਹੈ, ਹਥਿਆਰ ਰਿਕਵਰ ਕਰਨ ਲਈ ਲੈ ਕੇ ਜਾਂਦੀ ਹੈ, ਤੇ ਉੱਥੇ ਹੀ ਉਹਨਾਂ ਨੇ ਚਤਰਾਈ ਕਰ ਦਿੱਤੀ ਹੈ ਤੇ ਚਤਰਾਈ ਕਰਨ ਤੋਂ ਬਾਵਜੂਦ ਉਹਨਾਂ ਨੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਦੇ ਉੱਤੇ ਉਹਨਾਂ ਨੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜਵਾਬੀ ਫਾਇਰ ਦੇ ਵਿੱਚ ਪੰਜਾਬ ਪੁਲਿਸ ਨੇ ਉਹਨਾਂ ਦੇ ਐਨਕਾਊਂਟਰ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਪੈਰ ਦੇ ਵਿੱਚ ਗੋਲੀਆਂ ਲੱਗੀਆਂ ਨੇ, ਦੋਨੋਂ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋਏ ਨੇ, ਦੋਨਾਂ ਨੂੰ ਹਸਪਤਾਲ ਲੈ ਕੇ ਜਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਤਿੰਨ ਬੰਦੇ ਹੁਸ਼ਿਆਰਪੁਰ ਤੋਂ ਗ੍ਰਿਫਤਾਰ ਕੀਤੇ ਗਏ ਸੀਗੇ। ਅੱਜ ਸਵੇਰੇ ਇੱਕ ਧਰਮਸ਼ਾਲਾ ਦੇ ਵਿੱਚ ਇਹ ਰੁਕੇ ਹੋਏ ਸੀਗੇ, ਜਿੱਥੇ ਲੁਕੇ ਹੋਏ ਸੀਗੇ, ਤੇ ਉਸ ਤੋਂ ਬਾਅਦ ਇਹਨਾਂ ਨੂੰ ਉੱਥੋਂ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਉਹਨਾਂ ਨੇ ਚੌਕਸੀ ਲਗਾ ਕੇ ਘੇਰ ਕੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਸੀਗਾ ਤੇ ਉਸ ਤੋਂ ਬਾਅਦ ਪੁੱਛਤਾ ਪੁੱਛਗਿੱਛ ਜਿਹੜੀ ਇਹਨਾਂ ਦੇ ਨਾਲ ਸ਼ੁਰੂ ਹੋਈ ਸੀਗੀ ਤੇ ਉਸ ਪੁੱਛ ਪੁੱਛਗਿੱਛ ਤੋਂ ਬਾਅਦ ਪਤਾ ਲੱਗਾ ਕਿ ਇਹਨਾਂ ਨੇ ਆਪਣੇ ਜਿਹੜੇ ਹਥਿਆਰ ਸੀਗੇ ਉਹ ਕਿਤੇ ਲੁਕਾਏ ਹੋਏ ਨੇ ਤੇ ਉਸੇ ਹਥਿਆਰਾਂ ਦੀ ਰਿਕਵਰੀ ਕਰਨ ਦੇ ਲਈ ਪੰਜਾਬ ਪੁਲਿਸ ਉਹਨਾਂ ਨੂੰ ਲੈ ਕੇ ਉਹਨਾਂ ਕੋਲ ਪਹੁੰਚਦੀ ਹੈ, ਉਸ ਏਰੀਆ ਦੇ ਵਿੱਚ ਪਹੁੰਚਦੀ ਹੈ ਜਿੱਥੇ ਇਹਨਾਂ ਨੇ ਬੰਦੂਕਾਂ ਲੁਕਾਈਆਂ ਹੋਈਆਂ, ਜਿਨ੍ਹਾਂ ਨੇ ਉਹਨਾਂ ਨੇ ਹਥਿਆਰ ਲੁਕਾਏ ਹੋਏ, ਜਿਨ੍ਹਾਂ ਨਾਲ ਫਾਇਰਿੰਗ ਕੀਤੀ ਗਈ ਹੈ NRI ਦੇ ਘਰ ਵੜ ਕੇ। ਤੇ ਉੱਥੇ ਹੀ ਪੰਜਾਬ ਪੁਲਿਸ ਜਦੋਂ ਉਹਨਾਂ ਨੂੰ ਲੈ ਕੇ ਜਾਂਦੀ ਹੈ ਤੇ ਉੱਥੇ ਇਹ ਕੋਸ਼ਿਸ਼ ਕਰਦੇ ਨੇ, ਦੋਨੋਂ ਜਿਹੜੇ ਬਦਮਾਸ਼ ਨੇ ਉਹ ਕੋਸ਼ਿਸ਼ ਕਰਦੇ ਨੇ ਕਿ ਕਿਸ ਤਰੀਕੇ ਨਾਲ ਇਹਨਾਂ ਤੇ ਅਟੈਕ ਕੀਤਾ ਜਾਵੇ, ਪੰਜਾਬ ਪੁਲਿਸ ਦੇ ਉੱਤੇ ਅਟੈਕ ਕੀਤਾ ਜਾਵੇ। ਜਵਾਬੀ ਉਸ ਦੇ ਵਿੱਚ ਜਵਾਬੀ ਫਾਇਰ ਕਰਦੇ ਹੋਏ ਪੰਜਾਬ ਪੁਲਿਸ ਨੇ ਇਹਨਾਂ ਨੂੰ ਘਾਇਲ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਐਨਕਾਊਂਟਰ ਟਾਈਪ ਜਿਹਾ ਹੁੰਦਾ ਹੈ, ਇਹ ਐਨਕਾਊਂਟਰ ਇੰਨਾ ਵੱਡਾ ਨਹੀਂ ਸੀਗਾ, ਹਾਲਾਂਕਿ ਉਹ ਕੋਸ਼ਿਸ਼ ਕਰ ਰਹੇ ਸੀਗੇ ਕਿ ਕਿਸ ਤਰੀਕੇ ਦੇ ਨਾਲ ਹਥਿਆਰ ਆ ਜਾਣ ਤੇ ਅਸੀਂ ਉਸੇ ਹਥਿਆਰਾਂ ਦੇ ਨਾਲ, ਤੁਹਾਨੂੰ ਦੱਸ ਦਈਏ ਜਿਹੜੇ ਹਥਿਆਰ ਪੰਜਾਬ ਪੁਲਿਸ ਰਿਕਵਰੀ ਕਰਨ ਦੇ ਲਈ ਗਈ ਸੀਗੀ, ਉਸੇ ਹਥਿਆਰਾਂ ਦੇ ਨਾਲ ਉਹ ਅਟੈਕ ਕਰਨ ਦੀ ਕੋਸ਼ਿਸ਼ ਕਰਦੇ ਨੇ, ਫਾਇਰ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਗਨੀਮਤ ਇਹ ਰਹਿੰਦੀ ਹੈ ਕਿ ਪੰਜਾਬ ਪੁਲਿਸ ਮੌਕੇ ਤੇ ਸਾਰਾ ਜੋ ਹੈ ਮਾਮਲਾ ਸਮਝਾ ਦਿੰਦੀ ਹੈ, ਮਾਮਲਾ ਸਮਝ ਜਾਂਦੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਫਾਇਰਿੰਗ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਬਦਮਾਸ਼ਾਂ ਨੂੰ ਉਸੇ ਟਾਈਮ ਘੇਰ ਲਿਆ ਜਾਂਦਾ ਹੈ ਤੇ ਉੱਥੇ ਹੀ ਇਹਨਾਂ ਦੇ ਪੈਰਾਂ ਤੇ ਗੋਲੀਆਂ ਲੱਗ ਜਾਂਦੀਆਂ ਹੈ। ਉਸੇ ਐਨਕਾਊਂਟਰ ਦੇ ਵਿੱਚ, ਉਸੇ ਜਵਾਬੀ ਫਾਇਰ ਦੇ ਵਿੱਚ, ਪੰਜਾਬ ਪੁਲਿਸ ਦੀ ਜਵਾਬੀ ਫਾਇਰ ਦੇ ਵਿੱਚ ਉਹਨਾਂ ਨੂੰ ਗੋਲੀਆਂ ਲੱਗ ਜਾਂਦੀਆਂ ਨੇ। ਸਵੇਰੇ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀਗਾ, ਇੱਕ ਧਰਮਸ਼ਾਲਾ ਤੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਿਆ ਸੀ ਅੰਮ੍ਰਿਤਸਰ ਪੁਲਿਸ। ਤੁਹਾਨੂੰ ਦੱਸ ਦਈਏ ਕਿ ਇੱਕ ਜੁਆਇੰਟ ਆਪਰੇਸ਼ਨ ਕੀਤਾ ਗਿਆ ਸੀਗਾ ਅੰਮ੍ਰਿਤਸਰ ਪੁਲਿਸ ਤੇ ਹੁਸ਼ਿਆਰਪੁਰ ਪੁਲਿਸ ਵੱਲੋਂ ਤੇ ਇਤਨਾ- ਇਹਨਾਂ ਨੂੰ ਤਿੰਨ ਜੋ ਲੋਕਾਂ ਨੂੰ ਜਿਹੜੇ ਸੀਗੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਤੇ ਉਸ ਤੋਂ ਬਾਅਦ ਜਦੋਂ ਸ਼ਨਾਖਤ ਲਈ ਲੈ ਕੇ ਆਇਆ, ਪੁੱਛਗਿੱਛ ਲਈ ਲੈ ਕੇ ਆਏ, ਤੇ ਇਹਨਾਂ ਨੇ ਕਿਹਾ ਕਿ ਸਾਡੇ ਹਥਿਆਰ ਜਿਹੜੇ ਨੇ ਉਹ ਜੇਠੂ ਮੜ ਜਿਹੜੇ ਹੈਗੇ ਆ ਏਰੀਏ ਦੇ ਵਿੱਚ ਅਸੀਂ ਹਥਿਆਰ ਲੁਕਾਏ ਹੋਏ ਨੇ। ਉਹਨਾਂ ਨੂੰ ਰਿਕਵਰੀ ਕਰਨ ਦੇ ਲਈ ਜਦੋਂ ਪੰਜਾਬ ਪੁਲਿਸ ਜਾਂਦੀ ਹੈ ਤੇ ਉਸ ਨੇ ਹੀ ਹਥਿਆਰਾਂ, ਜਿਹੜੇ ਹਥਿਆਰ ਇਹਨਾਂ ਨੇ ਲੁਕਾਏ ਹੋਏ ਸੀਗੇ, ਜਿਹੜੇ ਨਹਿਰ ਦੇ ਕੰਢੇ ਇਹਨਾਂ ਨੇ ਉਹ ਹਥਿਆਰ ਸੁੱਟੇ ਹੋਏ ਸੀਗੇ, ਉਸੇ ਹਥਿਆਰਾਂ ਨੂੰ ਜਦੋਂ ਪੰਜਾਬ ਪੁਲਿਸ ਤੇ ਬਦਮਾਸ਼ ਜਿਹੜੇ ਨੇ ਉਹ ਸ਼ਨਾਖਤ ਕਰਕੇ ਜਦੋਂ ਲੈਣ ਜਾਂਦੇ ਨੇ, ਰਿਕਵਰੀ ਕਰਨ ਜਾਂਦੇ ਨੇ, ਪੰਜਾਬ ਪੁਲਿਸ ਜਦੋਂ ਰਿਕਵਰੀ ਕਰਨ ਜਾਂਦੀ ਹੈ ਤੇ ਉੱਥੇ ਹੀ ਜਵਾਬੀ ਅ, ਅ, ਉਹਨਾਂ ਹੀ ਹਥਿਆਰਾਂ ਦੇ ਨਾਲ, ਤੁਹਾਨੂੰ ਦੱਸ ਦਈਏ ਕਿ ਜਿਹੜੇ ਰਿਕਵਰ ਕਰਨ ਗਏ ਸੀ ਹਥਿਆਰ, ਉਹਨਾਂ ਹੀ ਹਥਿਆਰਾਂ ਦੇ ਨਾਲ ਪੰਜਾਬ ਪੁਲਿਸ ਦੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕਰਦੇ ਨੇ। ਉਹੀ ਬਦਮਾਸ਼ ਜਿਹੜਾ ਨੇ ਐਨ ਆਰ ਆਈ ਦੇ ਉੱਤੇ ਫਾਇਰ ਕੀਤੇ ਸੀਗੇ, ਐਨ ਆਰ ਆਈ ਦੇ ਘਰ ਦੇ ਵਿੱਚ ਵੜ ਕੇ ਹਥਿਆਰ ਦੇ ਨਾਲ ਫਾਇਰ ਕੀਤੇ ਸੀਗੇ, ਜਿਨ੍ਹਾਂ ਦੀ ਸੀਸੀਟੀਵੀ ਵਾਇਰਲ ਹੁੰਦੀ ਹੈ। ਤੇ ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਉੱਤੇ ਪੰਜਾਬ ਪੁਲਿਸ ਦੇ ਉੱਤੇ ਫਾਇਰ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਜਵਾਬੀ ਫਾਇਰ ਦੇ ਵਿੱਚ ਦੋਨਾਂ ਬਦਮਾਸ਼ਾਂ ਨੂੰ ਗੋਲੀਆਂ ਲੱਗ ਜਾਂਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਦੋਨੋਂ ਬਦਮਾਸ਼ ਜਿਹੜੇ ਨੇ ਉਹ ਜ਼ਖਮੀ ਹੋ ਜਾਂਦੇ ਨੇ ਤੇ ਦੋਨਾਂ ਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ ਹੈ। ਮੌਕੇ ਤੇ ਮਾਹੌਲ ਇਹੋ ਜਿਹਾ ਬਣ ਜਾਂਦਾ ਹੈ ਕਿਉਂਕਿ ਇੱਕ ਪਾਸੇ ਪੰਜਾਬ ਪੁਲਿਸ ਹੈ, ਪੰਜਾਬ ਪੁਲਿਸ ਆਪਣਾ ਕੰਮ ਕਰ ਰਹੀ ਹੈ। ਗਨਸ ਜਿਹੜੀ ਸੀਗੀਆਂ, ਜਿਹੜੇ ਵੈਪਨ ਜਿਹੜੇ ਸੀਗੇ, ਉਹਨਾਂ ਨੂੰ ਵੈਪਨ ਨੂੰ ਰਿਕਵਰ ਕਰਨ ਦੇ ਲਈ ਜਦੋਂ ਪੰਜਾਬ ਪੁਲਿਸ ਉਹਨਾਂ ਨੂੰ ਨਾਲ ਲੈ ਕੇ ਜਾਂਦੀ ਹੈ ਤੇ ਉਹਨਾਂ ਦੀ ਚਤਰਾਈ ਵੇਖੋ, ਉਹੀ ਹਥਿਆਰਾਂ ਦੇ ਨਾਲ ਪੰਜਾਬ ਪੁਲਿਸ ਦੇ ਉੱਤੇ ਅਟੈਕ ਕਰਦੇ ਨੇ। ਉਹੀ ਹਥਿਆਰ ਜਿਹੜੇ ਹਥਿਆਰ ਰਿਕਵਰ ਕਰਨ ਲਈ ਪੰਜਾਬ ਪੁਲਿਸ ਉਹਨਾਂ ਨੂੰ ਲੈ ਕੇ ਜਾਂਦੀ ਹੈ, ਉਹਨਾਂ ਹੀ ਹਥਿਆਰਾਂ ਦੇ ਨਾਲ ਪੰਜਾਬ ਪੁਲਿਸ ਦੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕਰਦੇ ਨੇ। ਪਰ ਗਨੀਮਤ ਇਹ ਰਹੀ ਕਿ ਪੰਜਾਬ ਪੁਲਿਸ ਨੇ ਮੌਕੇ ਦੇ ਉੱਤੇ ਹੀ ਐਨਕਾਊਂਟਰ ਕਰ ਦਿੱਤਾ ਹੈ। ਤੁਹਾਨੂੰ ਬਹੁਤ ਵੱਡੀ ਖਬਰ ਦੇ ਰਹੇ ਹਾਂ, ਅੰਮ੍ਰਿਤਸਰ ਦੇ ਏਰੀਆ ਦੇ ਵਿੱਚ ਉਹਨਾਂ ਨੇ ਹਥਿਆਰ ਜਿਹੜੇ ਸੀਗੇ ਰਿਕਵਰ ਕੀਤੇ ਸੀਗੇ, ਉਹੀ ਹਥਿਆਰ ਰਿਕਵਰੀ ਦੇ ਲਈ ਪੰਜਾਬ ਪੁਲਿਸ ਤੇ ਬਦਮਾਸ਼ਾਂ ਨੂੰ ਲੈ ਕੇ ਉੱਥੇ ਸ਼ਨਾਖਤ ਕਰਦੀ ਹੈ, ਉੱਥੇ ਆਸ-ਪਾਸ ਦੇਖਦੀ ਹੈ ਕਿ ਕਿਹੋ ਜਿਹਾ ਮਾਹੌਲ ਹੈ, ਕਿੱਥੇ ਇਹਨਾਂ ਨੇ ਬੰਦੂਕਾਂ ਲੁਕਾਈਆਂ ਹੋ ਸਕਦੀਆਂ, ਕਿੱਥੇ ਹੋਰ ਚੀਜ਼ਾਂ ਜਿਹੜੀਆਂ ਨੇ ਉਹ ਰਿਕਵਰ ਹੋ ਸਕਦੀਆਂ। ਹਾਲਾਂਕਿ ਇਹ ਬਹੁਤ ਵੱਡਾ ਐਨਕਾਊਂਟਰ ਨਹੀਂ ਸੀਗਾ, ਮੁਠਭੇੜ ਜਿਹੜੀ ਸੀਗੀ ਉਹ ਇਸ ਇਸ ਕਦਰ ਨਹੀਂ ਸੀਗੀ ਕਿਉਂਕਿ ਜਿਹਦੇ ਵਿੱਚ ਕੋਈ ਕੋਈ ਜ਼ਖਮੀ ਹੋ ਜਾਵੇ ਜਾਂ ਕੋਈ ਪੰਜਾਬ ਪੁਲਿਸ ਦਾ ਕੋਈ ਨੁਕਸਾਨ ਹੋ ਜਾਵੇ। ਪਰ ਗਨੀਮਤ ਇਹ ਰਹੀ ਕਿ ਉਹਨਾਂ ਨੇ ਮੌਕੇ ਤੇ ਹੀ ਇਹ ਸੰਭਾਲ ਲਿਆ। ਉੱਥੇ ਹੀ ਪੰਜਾਬ ਪੁਲਿਸ ਨੇ ਆਪਣਾ ਇੱਕ ਜੋ ਹੈ ਆਪਣਾ ਇੱਕ ਰੂਪ ਦਿਖਾਇਆ, ਜਿੱਥੇ ਉਹਨਾਂ ਨੂੰ ਬਦਮਾਸ਼ਾਂ ਨੂੰ ਉੱਥੇ ਹੀ ਐਨਕਾਊਂਟਰ ਦੇ ਵਿੱਚ ਉਹਨਾਂ ਨੂੰ ਜ਼ਖਮੀ ਕਰ ਦਿੱਤਾ। ਪੈਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਦੋਨਾਂ ਦੇ ਗੋਲੀ ਲੱਗੀਆਂ ਨੇ ਤੇ ਉੱਥੇ ਹੀ ਉਹਨਾਂ ਨੂੰ ਜਦੋਂ ਗਨਸ ਰਿਕਵਰੀ ਦੀ ਗੱਲ ਆਉਂਦੀ ਹੈ, ਗਨਸ ਰਿਕਵਰ ਕਰਨ ਲਈ ਪੰਜਾਬ ਪੁਲਿਸ ਲੈ ਕੇ ਜਾਂਦੀ ਹੈ ਤੇ ਉੱਥੇ ਹੀ ਜਵਾਬੀ ਫਾਇਰ ਦੇ ਵਿੱਚ, ਹਾਲਾਂਕਿ ਉਹ ਕੋਸ਼ਿਸ਼ ਕਰਦੇ ਨੇ, ਕੋਸ਼ਿਸ਼ ਜਿਹੜੀ ਸੀਗੀ ਉਹਨਾਂ ਦੀ ਨਾਕਾਮ ਹੋ ਗਈ ਹੈ। ਪੰਜਾਬ ਪੁਲਿਸ ਦੇ ਉੱਤੇ ਅਟੈਕ ਕਰਨ ਦੀ ਜਿਹੜੀ ਕੋਸ਼ਿਸ਼ ਸੀਗੀ ਉਹਨਾਂ ਦੀ, ਉਹ ਨਾਕਾਮ ਕਰ ਦਿੱਤੀ ਹੈ ਪੰਜਾਬ ਪੁਲਿਸ ਨੇ। ਜਦੋਂ ਐਨਕਾਊਂਟਰ ਕਰ ਦਿੱਤਾ, ਮੌਕੇ ਤੇ ਹੀ ਐਨਕਾਊਂਟਰ ਕਰ ਦਿੱਤਾ ਹੈ ਉਹਨਾਂ ਬਦਮਾਸ਼ਾਂ ਦਾ ਜਿਨ੍ਹਾਂ ਨੇ ਐਨ ਆਰ ਆਈ ਦੇ ਉੱਤੇ ਫਾਇਰ ਕੀਤੇ ਸੀਗੇ। ਤੁਸੀਂ ਤਸਵੀਰਾਂ ਦੇਖੀਆਂ ਸੀਗੀਆਂ, ਉਹ ਸੀਸੀਟੀਵੀ ਦੇਖ ਕੇ ਪੂਰਾ ਪੰਜਾਬ ਦਹਿਲਿਆ ਸੀਗਾ। ਉਸੇ ਪੰਜਾਬ ਨੂੰ ਇਹਨਾਂ ਨੇ ਜਿਹੜਾ ਸੀਗਾ ਉਹ ਇੱਕ ਐਨ ਆਰ ਆਈ ਦੇ ਜਦੋਂ ਘਰ ਦੇ ਵਿੱਚ ਵੜ ਕੇ ਜਦੋਂ ਉਹ ਤਸਵੀਰਾਂ ਦਿਖਾਈਆਂ, ਉਹ ਤਸਵੀਰਾਂ ਨੇ ਹਰ ਪੰਜਾਬੀ ਨੂੰ ਡਰਾ ਕੇ ਦਿੱਤਾ ਸੀਗਾ ਕਿ ਕਿ ਕਿੰਨਾ ਕੁ ਕੋਈ ਬੰਦਾ ਸੇਫ ਹੋ ਸਕਦਾ ਹੈ, ਕਿਸ ਤਰੀਕੇ ਦੇ ਨਾਲ ਘਰ ਦੇ ਵਿੱਚ ਵੜ ਕੇ ਕੋਈ ਗੋਲੀਆਂ ਮਾਰ ਰਿਹਾ, ਕੋਈ ਇੰਜਰਡ ਕਰ ਰਿਹਾ, ਕੋਈ ਜ਼ਖਮੀ ਕਰ ਰਿਹਾ, ਉਹ ਵੀ ਬੁਰੀ ਤਰੀਕੇ ਦੇ ਨਾਲ ਫਾਇਰ ਕਰਦਾ ਪਿਆ। ਹਾਲਾਂਕਿ ਉਹ ਫਾਇਰ ਜਿਹੜੇ ਸੀਗੇ ਉਹ ਸੋਚੀ ਸਮਝੀ ਇੱਕ ਸਾਜ਼ਿਸ਼ ਸੀਗੀ। ਜੋ ਪਤਨੀ ਦਾ ਜੋ ਉਹਨਾਂ ਦਾ ਰੋਲਾ ਚੱਲਦਾ ਸੀਗਾ, ਡਿਵੋਰਸ ਦਾ ਜਿਹੜਾ ਕੇਸ ਸੀਗਾ, ਉਸ ਤੋਂ ਬਾਅਦ ਜੋ ਕੇਸ ਬਾਅਦ ਚ ਵਧਿਆ, ਹਾਲਾਂਕਿ ਉਸ ਕੇਸ ਤੋਂ ਬਾਅਦ ਹੋਰ ਵੀ ਚੀਜ਼ਾਂ ਸਾਹਮਣੇ ਆਈਆਂ। ਉਸ ਚੀਜ਼ਾਂ ਤੋਂ ਬਾਅਦ ਜ਼ੋਰਦਾਰ ਜਿਹੜੀ ਸੀਗੀ ਕਹਿ ਲਓ ਕਿ ਕੋਸ਼ਿਸ਼ ਸੀਗੀ ਪੰਜਾਬ ਪੁਲਿਸ ਦੇ ਵੀ, ਆਮ ਜਨਤਾ ਦੀ ਵੀ ਸੀਗੀ ਕਿ ਕਿੱਦਾਂ ਨਾ ਕਿੱਦਾਂ ਕਰਕੇ ਉਹ ਸ਼ੂਟਰ ਵੀ ਫੜੇ ਜਾਣ। ਤੇ ਹਾਲਾਂਕਿ ਜਦੋਂ ਐਟ the and ਜਦੋਂ ਫੜੇ ਜਾਂਦੇ ਨੇ, ਹੁਸ਼ਿਆਰਪੁਰ ਦੇ ਵਿੱਚ ਸਵੇਰੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਗ੍ਰਿਫਤਾਰ ਕਰਕੇ ਲੈ ਕੇ ਜਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਜਦੋਂ ਉਹਨਾਂ ਨੂੰ ਰੱਖਿਆ ਜਾਂਦਾ ਹੈ ਤੇ ਉੱਥੇ ਗਨਸ ਰਿਕਵਰੀ ਦੀ ਗੱਲ ਹੁੰਦੀ ਹੈ, ਉਹਨਾਂ ਨੂੰ ਰੱਖਿਆ ਜਾਂਦਾ ਤੇ ਉਹਨਾਂ ਨੇ ਫਾਇਰ ਜਿਹੜੇ ਫਾਇਰ ਦੇ ਨਾਲ ਯੂਜ਼ ਹੁੰਦੇ ਨੇ, ਉਹੀ ਗਨਸ ਨੂੰ ਰਿਕਵਰ ਕਰਨ ਦੇ ਲਈ ਪੰਜਾਬ ਪੁਲਿਸ ਜਿਹੜੀ ਹੈ ਉਸ ਮੌਕੇ ਤੇ ਪਹੁੰਚਦੀ ਹੈ ਜਿੱਥੇ ਇਹਨਾਂ ਨੇ ਬੰਦੂਕਾਂ ਲੁਕਾਈਆਂ ਹੋਈਆਂ ਸੀਗੀਆਂ, ਜਿੱਥੇ ਹਥਿਆਰ ਲੁਕਾਏ ਹੋਏ ਸੀਗੇ। ਪਰ ਇਹਨਾਂ ਦੀ ਚਤਰਾਈ ਵੇਖੋ, ਇਹਨਾਂ ਦੇ ਸਕੀਮਾਂ ਵੇਖੋ, ਇਹਨਾਂ ਨੇ ਉਸੇ ਹਥਿਆਰਾਂ ਦੇ ਨਾਲ, ਉਸੇ ਵੈਪਨਸ ਦੇ ਨਾਲ ਪੰਜਾਬ ਪੁਲਿਸ ਦੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉੱਥੇ ਇਹ ਅਟੈਕ ਜਿਹੜਾ ਇਹ ਨਾਕਾਮ ਹੋ ਗਿਆ। ਉੱਥੇ ਇਹਨਾਂ ਦੀ ਜਿਹੜੀ ਸਾਜ਼ਿਸ਼ ਸੀਗੀ ਉਹ ਸਾਰੀ ਪੂਰੀ ਦੀ ਪੂਰੀ ਤਰੀਕੇ ਦੇ ਨਾਲ ਨਾਕਾਮ ਹੋ ਗਈ, ਕਿਉਂਕਿ ਪੰਜਾਬ ਪੁਲਿਸ ਨੇ ਉੱਥੇ ਹੀ ਉਹਨਾਂ ਦੇ ਪੈਰ